ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਸਾਰੇ ਸੱਜਣਾਂ ਦਾ? ਉਮੀਦ ਆ ਸਾਰੇ ਸੱਜਣ ਦੇ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ। ਬਾਕੀ ਸੱਜਣੋ, ਤੁਸੀਂ ਅੱਜ ਸੱਜਣੋ ਅੱਜ ਤੁਸੀਂ ਆਪਣੀ ਜੋ ਕੈਪਸ਼ਨ ਲਿਖੀ ਪੜ੍ਹ ਲਈ ਹੋਊਗੀ ਵੀ ਅੱਜ ਨੁਕਸਾਨ ਹੋਣ ਤੋਂ ਵੱਡਾ ਬਚ ਗਏ। ਉਹ ਨੁਕਸਾਨ ਕੀ ਆਪਣਾ ਹੋ ਚੱਲਿਆ ਸੀ, ਉਸ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ। ਜਿਹੜੇ ਸੱਜਣ ਆਏ ਆਪਣੇ ਫੇਸਬੁੱਕ ਪੇਜ 'ਤੇ ਨਵੇਂ, ਉਹ ਫੋਲੋ ਕਰਨਾ ਅਤੇ ਜਿਹੜੇ YouTube channel 'ਤੇ ਆਏ ਸੱਜਣ, ਉਹ ਸਬਸਕ੍ਰਾਈਬ ਕਰਨਾ ਜੀ। ਬਾਕੀ ਸੱਜਣਾਂ ਦਾ ਆਪਣੀਆਂ ਵੀਡੀਓਜ਼ 'ਤੇ ਹੁਣ ਆਪਾਂ ਨੂੰ ਪਿਆਰ ਮਿਲਦਾ ਰਹਿੰਦਾ, ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਜਿਹੜੇ ਸੱਜਣ ਆਉਂਦੇ ਆ ਜੀ ਨਵੇਂ, ਉਹ ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਤਾਂ ਜੋ ਆਪਾਂ ਤੁਹਾਡੇ ਲਈ ਚੰਗੀਆਂ ਜਾਣਕਾਰੀ ਵਾਲੀਆਂ ਵੀਡੀਓ ਅਤੇ ਪ੍ਰੈਕਟੀਕਲੀ ਪ੍ਰੈਕਟੀਕਲ ਕੀਤੀਆਂ ਹੋਈਆਂ ਗੱਲਾਂ ਤੁਹਾਡੇ ਤਾਈਂ ਸ਼ੇਅਰ ਕਰ ਸਕੀਏ। ਬਾਕੀ ਸੱਜਣੋ, ਗੱਲ ਕਰੀਏ ਆਪਾਂ ਜਿਹੜਾ ਆਪਣਾ ਨੁਕਸਾਨ ਹੋ ਚੱਲਿਆ ਸੀ, ਉਸ 'ਤੇ ਗੱਲ ਕਰਦੇ ਹਾਂ। ਇਹ ਸੱਜਣੋ ਲਗਭਗ ਦੋ ਦਿਨ ਪਹਿਲਾਂ ਦੀ ਗੱਲ ਹੈ ਇਸ ਤੋਂ। ਸੋ ਮਾਫੀ ਚਾਹੁੰਦਾ ਸੱਜਣਾ ਤੋਂ ਵੀ ਮੌਕੇ 'ਤੇ ਉਹਦੇ ਵੀਡੀਓ ਨਹੀਂ ਬਣੀ, ਕਿਉਂਕਿ ਮੈਂ ਕਾਫੀ ਪਸ਼ੂ 'ਚ ਰੁੱਝ ਗਿਆ ਸੀ। ਜੋ ਆਪਣੀ ਮਲਕੀ ਮੱਝ ਸੱਜਣੋ ਬੈਠੀ ਆ ਰਾਈਟ ਸਾਈਡ, ਉਸ ਨੂੰ ਜੋ ਦਿੱਕਤ ਆ ਗਈ ਸੀ ਸੱਜਣੋ, ਸਭ ਤੋਂ ਪਹਿਲਾਂ ਤਾਂ ਵੀ ਉਸ ਨੂੰ ਜੋ ਗੋਹੇ ਦੀ ਦਿੱਕਤ ਆ ਗਈ ਸੱਜਣੋ। ਮੰਨ ਕੇ ਚਲੋ ਆਪਾਂ ਕਹਿ ਸਕਦੇ ਜੋ ਬੰਨ ਦੀ ਸਮੱਸਿਆ ਉਹ ਸ਼ੁਰੂ ਹੋ ਚੱਲੀ ਸੀ। ਉਹ ਇਹ ਨਹੀਂ ਕਾਰਨ ਪਤਾ ਲੱਗਿਆ ਵੀ ਕਿਉਂ ਸ਼ੁਰੂ ਹੋਈ ਆ। ਉਸ ਦੇ ਵਿੱਚ ਮੈਂ ਇਹ ਸੱਜਣਾਂ ਨੂੰ ਕਹਿਣਾ ਚਾਹੁੰਦਾ ਵੀ ਚਲੋ ਜੇ ਆਪਾਂ ਪਸ਼ੂ ਸਾਂਭਦੇ ਹਾਂ ਤਾਂ ਇਸ ਚੀਜ਼ ਦਾ ਆਪਾਂ ਨੂੰ ਥੋੜ੍ਹਾ ਜਿਹਾ ਪਤਾ ਹੁੰਦਾ। ਜੇਕਰ ਆਪਣੇ ਇਹੀ ਲੇਬਰ ਵਾਲਾ ਹੁੰਦੇ ਅਤੇ ਆਪਾਂ ਨਾ ਇੱਥੇ ਇਨਵੋਲਵ ਹੁੰਦੇ ਤਾਂ ਸ਼ਾਇਦ ਆਪਣਾ ਨੁਕਸਾਨ ਵੱਡਾ ਹੋ ਸਕਦਾ ਸੀਗਾ। ਆਪਾਂ ਨੂੰ ਚਲੋ ਇਸ 'ਤੇ ਧਿਆਨ ਦਿੱਤਾ। ਪਸ਼ੂ ਦਾ ਸਰੀਰ ਸੱਜਣੋ ਦੱਸ ਦਿੰਦਾ ਹੁੰਦਾ, ਪਸ਼ੂ ਨੂੰ ਅੱਖਾਂ ਦੇ, ਪਸ਼ੂ ਦੇ ਕੰਨ ਦੱਸ ਦਿੰਦੇ ਵੀ ਪਸ਼ੂ ਦੀ ਸਿਹਤ ਸਹੀ ਨਹੀਂ ਗੀ। ਕੁਝ ਥੋੜ੍ਹੀ ਜਿਹੀ ਗਰਮੀ ਕਰਕੇ ਮੈਂ ਸੋਚਿਆ ਵੀ ਚਲੋ ਇਸ ਨੂੰ ਮਾੜਾ ਮੋਟਾ ਬੁਖਾਰ ਹੋ ਗਿਆ ਹੋਊਗਾ। ਪੱਠੇ ਇਸ ਨੇ ਨਹੀਂ ਖਾਧੇ। ਉਸ ਤੋਂ ਬਾਅਦ ਇਸ ਨੇ ਛੱਬੀ ਤੋਂ ਸਤਾਈ ਘੰਟੇ ਬਾਅਦ ਸੱਜਣੋ ਗੋਹਾ ਨਹੀਂ ਕੀਤਾ ਸੀਗਾ, ਜਿਹਦੇ ਕਰਕੇ ਕਾਫੀ ਜ਼ਿਆਦਾ ਸੋਚਣ ਲਈ ਮਜਬੂਰ ਹੋਏ ਅਤੇ ਸੋਚਿਆ ਵੀ ਬੰਨ ਦੀ ਸਮੱਸਿਆ ਆ ਸਕਦੀ ਆ। ਸੋ ਇਸ ਵਿੱਚ ਸੱਜਣੋ ਮੈਂ ਇਹ ਗੱਲ ਐਡ ਕਰਨੀ ਚਾਹੁੰਦਾ ਵੀ ਚਲੋ ਜੇ ਆਪਾਂ ਆਪ ਪਸ਼ੂ ਸਾਂਭਦੇ ਸੀ ਤਾਂ ਆਪਾਂ ਨੂੰ ਪਤਾ ਲੱਗ ਗਿਆ ਸੀ, ਆਪਾਂ ਅਵੇਅਰ ਹੋ ਗਏ ਸੀ ਵੀ ਇਸ ਨੂੰ ਕੋਈ ਦਿੱਕਤ ਆ। ਮੈਂ ਸੱਜਣੋ ਦੱਸ ਦਿੰਦਾ ਵੀ ਕੋਈ ਟਰੀਟਮੈਂਟ ਨਹੀਂ ਆਪਾਂ ਕੀਤਾ ਇਸ ਦਾ ਕੋਈ ਵੀ, ਕਿਉਂਕਿ ਜੋ ਪ੍ਰੋਬਲਮ ਸੀਗੀ ਬਿਲਕੁਲ ਫਸਟ ਸਟੇਜ ਸਟੇਜ 'ਤੇ ਸੀ ਆਪਾਂ ਕਹਿ ਸਕਦੇ ਹਾਂ, ਅਤੇ ਆਪਾਂ ਇਸ ਨੂੰ ਪਹਿਲੇ ਸਮਝ ਲਿਆ ਸੀ ਵੀ ਇਸ ਨੂੰ ਕੋਈ ਦਿੱਕਤ ਆ ਗਈ ਆਪਣੀ ਮੱਝ ਨੂੰ। ਇਹ ਮੈਂ ਸੱਜਣਾਂ ਨੂੰ ਕਹਿਣ ਦਾ ਮੇਰਾ ਮਸ ਮਕਸਦ ਇਹੀ ਹੈ ਵੀ ਜੇਕਰ ਆਪਣਾ ਚਲੋ ਕੋਈ ਆਪਣੇ ਸੱਜਣ ਲੇਬਰ ਵਾਲੇ ਵੀ ਆਪਣੇ ਰੱਖੇ ਹੋਏ ਆ ਤਾਂ ਆਪਾਂ ਨੂੰ ਪ ਪਸ਼ੂਆਂ ਦੇ ਵਿੱਚ ਇਨਵੋਲਵ ਹੋਣਾ ਬਹੁਤ ਜ਼ਰੂਰੀ ਆ। ਜੇਕਰ ਸ਼ਾਇਦ ਮੈਂ ਵੀ ਮੈਂ ਨਾ ਇਹਨਾਂ ਨੂੰ ਸਾਂਭਦਾ ਹੁੰਦਾ ਤਾਂ ਸ਼ਾਇਦ ਆਪਾਂ ਨੂੰ ਅੱਜ ਨੂੰ ਇਹਦੇ ਪੈਪ ਪਾਉਣੀ ਪੈ ਸਕਦੀ ਸੀ ਜਾਂ ਕੁਝ ਵੀ ਜਿਸ ਤਰ੍ਹਾਂ ਵੀ ਬੰਨ੍ਹ ਦਾ ਇਲਾਜ ਕੀਤਾ ਜਾਂਦਾ ਉਸ ਤਰ੍ਹਾਂ ਕਰਨਾ ਪੈ ਸਕਦਾ ਸੀ। ਆਪਾਂ ਉਹਦੇ ਵਿੱਚ ਸੱਜਣਾਂ ਨੂੰ ਦੱਸਦੇ ਵੀ ਕੋਈ ਟਰੀਟਮੈਂਟ ਨਹੀਂ ਸੱਜਣੋ ਕੀਤਾ। ਇਸ ਨੇ ਜੋ ਆਪਣੀ ਸਲਾਈਵੇਸ਼ਨ ਆ, ਗਾਲਾ ਕਰਨਾ ਛੱਡਤਾ ਸੀਗਾ ਬਿਲਕੁਲ ਹੀ। ਸੋ ਉਸ ਦੇ ਸੰਬੰਧ ਵਿੱਚ ਆਪਾਂ ਇਸ ਨੂੰ ਪੱਠੇ ਬਿਲਕੁਲ ਬੰਦ ਕਰਤੇ ਸੀਗੇ, ਉਸ ਤੋਂ ਬਾਅਦ ਪਾਣੀ ਬਿਲਕੁਲ ਬੰਦ ਕਰਤਾ ਸੀ। ਅਤੇ ਇਹੀ ਜੇਕਰ ਆਪਾਂ ਧਿਆਨ ਨਾ ਰੱਖਦੇ, ਪੱਠੇ ਅਤੇ ਪਾਣੀ ਫੁੱਲ ਪਿਆਈ ਜਾਂਦੇ ਅਤੇ ਇਸ ਨੂੰ ਅਫਰੇਵਾਂ ਅਤੇ ਉਸ ਤੋਂ ਬਾਅਦ ਜੋ ਗੋਬਰ ਦੀ ਸਮੱਸਿਆ ਉਹ ਬਿਲਕੁਲ ਹੀ ਜ਼ਿਆਦਾ ਆਪਣੀ ਪ੍ਰੋਪਰ ਸਟੇਜ 'ਤੇ ਜਾ ਵੜਨੀ ਸੀਗੀ। ਉਹਨੂੰ ਆਪਾਂ ਰਿਕਵਰ ਕਰਨ ਦੀ ਕੋਸ਼ਿਸ਼ ਇਸ ਤਰ੍ਹਾਂ ਕੀਤੀ ਵੀ ਜੋ ਇਸ ਦਾ ਗਾਲਾ ਵਧਾਇਆ। ਗਾਲੇ ਵਧਾਉਣ ਦੇ ਲਈ ਆਪਾਂ ਕੁਛ ਵੀ ਦੇ ਸਕਦੇ, ਬਟ ਆਪਾਂ ਕੁਝ ਵੀ ਨਹੀਂ ਦਿੱਤਾ, ਇਸ ਨੂੰ ਬਿਲਕੁਲ ਭੁੱਖੀ ਰੱਖੀ ਸੱਜਣੋ। ਉਸ ਤੋਂ ਬਾਅਦ ਆਪੇ ਇਸ ਨੇ ਗਾਲਾ ਕਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਚਲੋ ਮੇਰਾ ਸੱਜਣ ਇੱਕ ਕਾਫੀ ਮਾਹਰ ਆ, ਮੈਂ ਆਪਣੇ ਸੱਜਣ ਨੂੰ ਆਨਾ, ਉਸ ਤੋਂ ਸਲਾਹ ਲਈ ਅਤੇ ਫਿਰ ਇਸ ਦਾ ਟੈਂਪਰੇਚਰ ਥੋੜ੍ਹਾ ਜਿਹਾ ਮੇਨਟੇਨ ਹੋ ਗਿਆ ਸੀ। ਉਸ ਤੋਂ ਬਾਅਦ ਇਸ ਨੇ ਆਟੋਮੈਟਿਕਲੀ ਛੱਬੀ ਤੋਂ ਪੱਚੀ ਤੋਂ ਛੱਬੀ ਘੰਟਿਆਂ ਬਾਅਦ ਸੱਜਣੋ ਗੋਹਾ ਕੀਤਾ। ਇਹ ਚੀਜ਼ਾਂ ਆਪਾਂ ਨੂੰ ਦੇਖਣੀਆਂ ਪਸ਼ੂਆਂ ਦੇ ਵਿੱਚ ਬਹੁਤ ਜ਼ਰੂਰੀ, ਜੇਕਰ ਆਪਾਂ ਖੁਦ ਹੋਵਾਂਗੇ ਤਾਂ ਹੀ ਆਪਾਂ ਨੂੰ ਪਤਾ ਲੱਗੂ, ਅਤੇ ਜੇਕਰ ਆਪਾਂ ਧਿਆਨ ਨਾ ਦਿੰਦੇ, ਹੁਣ ਇਸ ਦੇ ਸੂਣ ਦੇ ਵੀ ਸੱਜਣੋ ਦਸ ਕੁ ਦਿਨ ਰਹਿ ਗਏ, ਨਹੀਂ ਤਾਂ ਦਿੱਕਤ ਬਹੁਤ ਜ਼ਿਆਦਾ ਵੱਧ ਸਕਦੀ ਸੀਗੀ। ਉਸ ਤੋਂ ਬਾਅਦ ਇਸ ਨੂੰ ਗੋਬਰ ਦੀ ਸਮੱਸਿਆ ਕਰਕੇ ਪ੍ਰੋਲੈਪਸ ਦੀ ਸਮੱਸਿਆ ਵੀ ਇਸ ਨੂੰ ਨਾਲ ਦੀ ਨਾਲ ਕ੍ਰੀਏਟ ਹੋ ਗਈ ਸੀ। ਉਸ ਦੇ ਲਈ ਵੀ ਚਲੋ ਆਪਾਂ ਨੂੰ ਮੈਡੀਸਨ ਨਹੀਂ ਸੀ ਪਤਾ। ਇਹ ਜੋ ਸੱਜਣੋ ਭਾਰ ਦੀ ਸਮੱਸਿਆ ਇਸ ਨੂੰ ਆਈ ਸੀ, ਉਹ ਮੇਰੇ ਹਿਸਾਬ ਦੇ ਨਾਲ ਉਹ ਬਈ ਜੋ ਬੰਨ ਪੈਣ ਕਰਕੇ ਹੀ ਆਈ ਸੀਗੀ। ਉਸ ਦੇ ਲਈ ਵੀ ਚਲੋ ਆਪਾਂ ਬਾਈ ਆਪਣੇ ਸੱਜਣ ਤੋਂ ਮੈਡੀਸਨ ਪੁੱਛੀ, ਕਿਉਂਕਿ ਮੈਨੂੰ ਸੱਜਣੋ ਝੂਠ ਬੋਲਾਂ ਵੀ ਮੈਨੂੰ ਭਾਰ ਦੇ ਸੰਬੰਧੀ ਕੋਈ ਜਾਣਕਾਰੀ ਨਹੀਂ ਸੀਗੀ, ਕਿਉਂਕਿ ਆਪਣੇ ਪਹਿਲਾਂ ਕਿਸੇ ਪਸ਼ੂ ਨੂੰ ਵੀ ਭਾਰ ਦੀ ਸਮੱਸਿਆ ਨਹੀਂ ਸੀ ਆਈ। ਚਲੋ ਮੈਂ ਕੁਝ ਕੁ ਸਾਵਧਾਨੀਆਂ ਰੱਖਦਾ ਹੁੰਦਾ ਸੀ, ਚਲੋ ਉਸ ਦੀ ਵੀ ਮੈਡੀਸਨ ਆਪਾਂ ਲਿਆਂਦੀ। ਅਤੇ ਇਸੇ ਲਈ ਮੈਂ ਸੱਜਣਾਂ ਨੂੰ ਕਹਿਣਾ ਚਾਹੁੰਦਾ ਵੀ ਸੱਜਣੋ, ਆਪਾਂ ਕੋਈ ਵੀ ਕੰਮ ਕਰਦੇ ਹਾਂ ਨਾ, ਕੋਈ ਵੀ ਆਪਾਂ ਨੂੰ ਉਸ ਦੇ ਵਿੱਚ ਸਮੱਸਿਆ ਆਉਂਦੀ ਹੈ ਤਾਂ ਉਸਨੂੰ ਖਿੜੇ ਮੱਥੇ ਆਪਾਂ ਨੂੰ ਸਾਹਮਣਾ ਕਰਨਾ ਚਾਹੀਦਾ। ਪੋਜ਼ੀਟਿਵ ਤਰੀਕੇ ਦੇ ਨਾਲ ਉਸਦਾ ਆਪਾਂ ਸਾਹਮਣਾ ਕਰਾਂਗੇ ਅਤੇ ਉਸ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਅਤੇ ਆਪਾਂ ਅਗਲੇ ਜੋ ਆਪਾਂ ਅਗਲੇ ਪੜਾਅ ਦੇ ਵਿੱਚ ਐਕਸਪੀਰੀਅੰਸ ਆਪਾਂ ਨੂੰ ਮਿਲ ਜਾਂਦਾ। ਉਹ ਇਹ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਚਲੋ ਜੇ ਪਸ਼ੂ ਨੂੰ ਆਪਣੇ ਨੂੰ ਬੰਨ੍ਹ ਦੀ ਸਮੱਸਿਆ ਸੱਜਣੋ ਆਉਂਦੀ ਆ, ਆਪਾਂ ਨੂੰ ਵੇਖਣ ਨੂੰ ਮਹਿਸੂਸ ਹੁੰਦਾ ਵੀ ਪਸ਼ੂ ਨੂੰ ਦਿੱਕਤ ਆ ਕੋਈ, ਤਾਂ ਉਹਦਾ ਪੱਠਾ, ਹਰਾ ਚਾਰਾ, ਤੂੜੀ, ਦਾਣਾ ਸਭ ਕੁਝ ਬੰਦ ਕਰ ਦੇਣਾ ਚਾਹੀਦਾ ਅਤੇ ਪਾਣੀ ਵੀ ਨਹੀਂ ਪ ਬਿਲਕੁਲ ਵੀ ਪਿਆਉਣਾ ਚਾਹੀਦਾ ਅਤੇ ਆਪਣੇ ਨਜ਼ਦੀਕੀ ਮਾਹਰ ਦੀ ਸਲਾਹ ਜ਼ਰੂਰ ਲਓ, ਉਸ ਦੇ ਸੰਬੰਧੀ ਉਸ ਦਾ ਟਰੀਟਮੈਂਟ ਸ਼ੁਰੂ ਕਰਾਓ। ਪਰ ਆਪਾਂ ਇਸਦਾ ਪਰਮਾਤਮਾ ਦੀ ਕਿਰਪਾ ਨਾਲ ਕੋਈ ਟਰੀਟਮੈਂਟ ਨਹੀਂ ਕਰਾਉਣਾ ਪਿਆ, ਸੋ ਇਸ ਤਰ੍ਹਾਂ ਹੀ ਸੈੱਟ ਹੋ ਗਿਆ ਸੀ ਕੰਮ। ਪਰ ਦਿੱਕਤ ਕਾਫੀ ਜ਼ਿਆਦਾ ਮਤਲਬ ਕਿ ਸਟੇਜ 'ਤੇ ਉੱਪਰ ਜਾ ਰਹੀ ਸੀਗੀ। ਚਲੋ ਆਪਾਂ ਸਮੇਂ ਸਿਰ ਫਾਈਂਡ ਆਊਟ ਕੀਤਾ, ਅਵੇਅਰ ਹੋ ਗਏ ਅਤੇ ਆਪਾਂ ਚਲੋ ਕੋਈ ਟਰੀਟਮੈਂਟ ਤਾਂ ਨਹੀਂ ਕੀਤਾ, ਬਟ ਚਲੋ ਸਾਵਧਾਨੀਆਂ ਰੱਖ ਲਈਆਂ ਅਤੇ ਆਪਣਾ ਬਚਾਅ ਹੋ ਗਿਆ, ਨਹੀਂ ਸ਼ਾਇਦ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਚਲੋ ਫਾਈਨੈਂਸ਼ੀਅਲ ਤੌਰ 'ਤੇ ਤਾਂ ਜਿਹੜਾ ਆਪਣਾ ਐਕਸਪੈਂਡੀਚਰ ਹੋਣਾ ਹੀ ਹੋਣਾ ਸੱਜਣੋ। ਦੂਸਰੇ ਪਾਸੇ ਜੋ ਪਸ਼ੂ ਨੂੰ ਦਿੱਕਤ ਆਉਂਦੀ ਆ, ਪਸ਼ੂ ਉਸ ਤੋਂ ਬਾਅਦ ਆਪਣਾ ਕਿੰਨਾ ਚਿਰ ਤਾਂ ਪਸ਼ੂ ਦੀ ਸਲਾਈਵੇਸ਼ਨ ਹੀ ਨਹੀਂ ਸੈੱਟ ਹੁੰਦੀ ਅਤੇ ਨਾ ਮੁੜ ਕੇ ਆਪਣੀ ਪ੍ਰੋਪਰ ਪ੍ਰੋਡਕਸ਼ਨ ਦੇ ਆਉਂਦੇ। ਦੂਸਰੀ ਗੱਲ ਇਹ ਵੀ ਜੋ ਇਸਦੇ ਗਰਭ 'ਚ ਬੱਚਾ ਪਲ ਰਿਹਾ, ਉਹ ਵੀ ਸੱਜਣੋ ਬਿਲਕੁਲ ਹੁਣ ਸੂਣ ਦੇ ਨੇੜੇ ਹੋਣ ਕਰਕੇ ਦਿੱਕਤ ਆ ਸਕਦੀ ਸੀ। ਅਤੇ ਬਾਕੀ ਜੋ ਪ੍ਰੋਲੈਪਸ ਦੀ ਸਮੱਸਿਆ ਆਈ ਸੀ, ਉਹ ਵੀ ਗੋਬਰ ਦੇ ਕਰਕੇ, ਗੋਹੇ ਦੇ ਬੰਨ੍ਹ ਕਰਕੇ ਇਸ ਨੂੰ ਆਉਣੀ ਸ਼ੁਰੂ ਹੋ ਗਈ ਸੀ। ਉਹਦੀ ਆਪਾਂ ਦਵਾਈ ਲੈ ਆਂਦੀ ਸੀ। ਕੋਈ ਨਹੀਂ, ਆਪਾਂ ਜੇ ਸੱਜਣ ਕਹਿਣਗੇ ਆਪਾਂ ਉਹਦੀ ਵੀ ਵੀਡੀਓ ਪਾ ਦਾਂਗੇ। ਪਹਿਲਾਂ ਸੱਜਣੋ ਬਿਲਕੁਲ ਨਹੀਂ ਸੀ ਮੈਨੂੰ ਬੰਨ ਸੌਰੀ ਭਾਰ ਦੇ ਬਾਰੇ ਜਾਣਕਾਰੀ ਸੀਗੀ। ਸੋ ਆਪਾਂ ਚਲੋ ਉਹੀ ਗੱਲ ਆ ਨਾ ਵੀ ਕੋਈ ਵੀ ਕੰਮ ਆਪਾਂ ਉਸਦੇ ਵਿੱਚ ਪੋਜ਼ੀਟਿਵ ਵੇ ਦੇ ਨਾਲ ਸਿੱਖਣਾ, ਐਕਸਪੀਰੀਅੰਸ ਕਰਨਾ, ਕੋਈ ਵੀ ਮੁਸ਼ਕਲ ਆਉਂਦੀ ਖਿੜੇ ਮੱਥੇ ਉਹਦਾ ਸਾਹਮਣਾ ਕਰੋ, ਤਾਂ ਜੋ ਆਪਾਂ ਨੂੰ ਐਕਸਪੀਰੀਅੰਸ ਹੋਵੇ ਅਤੇ ਆਪਾਂ ਨਵਾਂ ਕੁਝ ਸਿੱਖ ਕੇ ਅੱਗੇ ਵੱਧ ਸਕੀਏ। ਜੇਕਰ ਆਪਾਂ ਨੂੰ ਸੱਜਣੋ ਪ੍ਰੋਬਲਮਸ ਵੀ ਨਾ ਆਉਣਗੀਆਂ ਕਿਸੇ ਵੀ ਕੰਮ ਦੇ ਵਿੱਚ, ਮੇਰੇ ਸਮਝ ਮੁਤਾਬਕ ਵੀ ਕੈਨੋਟ ਸਕਸੈਸਫੁਲ, ਕਿਉਂਕਿ ਜੇਕਰ ਪ੍ਰੋਬਲਮ ਆਉਣਗੀਆਂ ਤਾਂ ਆਪਾਂ ਸਿੱਖਾਂਗੇ ਅਤੇ ਕੋਈ ਵੀ ਹਿਊਮਨ ਬੀਇੰਗ ਸਿੱਖੂਗਾ ਤਾਂ ਉਹ ਜ਼ਿੰਦਗੀ ਵਿੱਚ ਅੱਗੇ ਵਧੂਗਾ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ। ਉਹਦੇ ਮੌਕੇ 'ਤੇ ਸੱਜਣੋ ਨਹੀਂ ਵੀਡੀਓ ਬਣਾ ਸਕੇ, ਉਹ ਸੱਜਣਾ ਤੋਂ ਮਾਫੀ ਚਾਹੁੰਦੇ ਹਾਂ।
ਬਾਕੀ ਇੰਨਾ ਕੁ ਮੈਂ ਸੱਜਣਾਂ ਨੂੰ ਕਹਿਣਾ ਚਾਹੁੰਦਾ ਵੀ ਜੇਕਰ ਆਪਾਂ ਨੂੰ ਪਸ਼ੂ ਦੀ ਆਪਾਂ ਨੂੰ ਪਤਾ ਲੱਗਦਾ ਵੀ ਪਸ਼ੂ ਨੂੰ ਕੋਈ ਵੀ ਦਿੱਕਤ ਆ, ਪਸ਼ੂ ਖਾਣਾ ਪੀਣਾ ਛੱਡਦਾ, ਗਾਲਾ ਕਰਨਾ ਛੱਡਦਾ, ਉਸ 'ਤੇ ਸੰਬੰਧੀ ਆਪਾਂ ਨੂੰ ਅਵੇਅਰ ਹੋਣਾ ਬਹੁਤ ਜ਼ਰੂਰੀ ਹੁੰਦਾ ਵੀ ਇਸ ਨੂੰ ਕੀ ਦਿੱਕਤ ਆ। ਆਪਾਂ ਨੂੰ ਚਲੋ ਸਮਝ ਆ ਗਈ ਸੀਗੀ ਪਰਮਾਤਮਾ ਦੀ ਕਿਰਪਾ ਨਾਲ, ਅਤੇ ਆਪਾਂ ਪਹਿਲਾਂ ਹੀ ਚਲੋ ਥੋੜ੍ਹਾ ਜਿਹਾ ਧਿਆਨ ਰੱਖਿਆ। ਜੇਕਰ ਨਾ ਧਿਆਨ ਰੱਖਦੇ ਤਾਂ ਸਮੱਸਿਆ ਵੱਡੀ ਵੀ ਹੋ ਸਕਦੀ ਸੀ ਅਤੇ ਉਸ ਤੋਂ ਬਾਅਦ ਨੁਕਸਾਨ ਪਤਾ ਹੀ ਨਹੀਂ ਕਿੰਨਾ ਕੁ ਹੋ ਸਕਦਾ, ਪਸ਼ੂ ਦੀ ਜਾਨ ਵੀ ਜਾ ਸਕਦੀ ਹੁੰਦੀ ਸੱਜਣੋ। ਕਿਉਂਕਿ ਆਪਣੀ ਅੱਜ ਤੋਂ ਚਾਰ ਤੋਂ ਪੰਜ ਸਾਲ ਪਹਿਲਾਂ ਆਪਣੀ ਵੱਡੀ ਮੱਝ ਸੀ ਸੱਜਣੋ, ਰਾਣੀ ਮੱਝ ਦੀ ਮਾਂ ਅਤੇ ਜੋ ਆਪਣੀ ਵੀਰਾਂ ਬੈਠੀ ਆ ਇਸ ਦੀ ਨਾਨੀ, ਉਹਦੀ ਡੈਥ ਬੰਨ੍ਹ ਕਰਕੇ ਹੋਈ ਸੀ ਸੱਜਣੋ। ਕਾਫੀ ਜ਼ਿਆਦਾ ਉਸਦੇ ਫਲੂਇਡ ਵੀ ਲੱਗਿਆ ਸੀ। ਮੈਂ ਛੋਟਾ ਜਿਹਾ ਹੁੰਦਾ ਸੀ ਉਸ ਟਾਈਮ, ਚਲੋ ਮੈਂ ਗੱਲ ਸਟੋਰੀ ਸੁਣਾ ਰਿਹਾ ਹੁਣ। ਉਦੋਂ ਮੈਂ ਬਚਪਨ 'ਚ ਜੀ ਸੱਜਣੋ ਛੋਟਾ ਜਿਹਾ ਹੁੰਦਾ ਸੀ, ਬਹੁਤ ਚੰਗੀ ਮੱਝ ਸੀਗੀ ਅਤੇ ਉਸ ਦੀ ਡੈਥ ਹੋ ਗਈ ਸੀ। ਉਸਦੇ ਵੀ ਸੂਣ ਦੇ ਮੰਨ ਕੇ ਚੱਲੋ ਵੀ ਹਫ਼ਤਾ ਕੁ ਰਹਿ ਗਿਆ ਸੀ ਸੂਣ ਦਾ, ਜਦੋਂ ਉਸਨੂੰ ਇਹ ਦਿੱਕਤ ਆ ਗਈ ਸੀ। ਘੱਟ ਤੋਂ ਘੱਟ ਵੀ ਉਹਦਾ ਹਫ਼ਤਾ ਟਰੀਟਮੈਂਟ ਚੱਲਿਆ ਸੀ ਸੱਜਣੋ, ਬਟ ਉਹ ਉਸਦੀ ਜਾਨ ਨਹੀਂ ਬਚਾ ਸਕੇ ਸੀ। ਸੋ ਚਲੋ ਆਪਾਂ ਇਹ ਵੀਡੀਓ ਬਣਾਉਣ ਦਾ ਤਾਂ ਮਕਸਦ ਇਹੀ ਸੀ ਵੀ ਆਪਾਂ ਪਸ਼ੂਆਂ ਦੇ ਵਿੱਚ ਰਹਿੰਦੇ ਹਾਂ ਨਾ ਸੱਜਣੋ, ਤਾਂ ਆਪਾਂ ਨੂੰ ਐਟੋਮੈਟਿਕਲੀ ਪਤਾ ਲੱਗਦਾ ਰਹਿੰਦਾ ਵੀ ਪਸ਼ੂਆਂ ਨੂੰ ਕੋਈ ਆਪਣੇ ਨੂੰ ਦਿੱਕਤ ਹੈ ਜਾਂ ਨਹੀਂ। ਮੇਨ ਗੱਲ ਪਸ਼ੂ ਦੀ ਸਲਾਈਵੇਸ਼ਨ ਆ ਜਿਹੜੀ, ਉਸ 'ਤੇ ਆਪਾਂ ਨੂੰ ਨਿਗਾਹ ਰੱਖਣੀ ਬਹੁਤ ਜ਼ਰੂਰੀ ਆ, ਠੀਕ ਆ ਜੀ। ਅਤੇ ਆਪਾਂ ਚਲੋ ਜੇਕਰ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਸਮੱਸਿਆ, ਤਾਂ ਪਸ਼ੂ ਦਾ ਜੋ ਗਾਲਾ, ਜਿਹਨੂੰ ਸਲਾਈਵੇਸ਼ਨ ਕਹਿ ਦਿੰਦੇ, ਉਹਦੇ 'ਤੇ ਆਪਾਂ ਨੂੰ ਕੰਮ ਕਰਨ ਦੀ ਜ਼ਰੂਰਤ ਹੁੰਦੀ ਆ। ਉਸ ਦੇ ਲਈ ਕਿਹੜੀਆਂ ਚੀਜ਼ਾਂ ਤੁਹਾਡੇ ਡਾਕਟਰ ਮਾਹਰ ਜੋ ਤੁਹਾਨੂੰ ਸੁਜੈਸਟ ਕਰਦੇ, ਉਹ ਤੁਸੀਂ ਦੇ ਸਕਦੇ ਹੋ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਸੱਜਣੋ ਪਸ਼ੂਆਂ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਜਦੋਂ ਵੀ ਆਪਾਂ ਨੂੰ ਕੋਈ ਦਿੱਕਤ ਆਉਂਦੀ ਤੇ ਨਾਲ ਦੀ ਨਾਲ ਆਪਾਂ ਨੂੰ ਅਵੇਅਰ ਹੋਣਾ ਜ਼ਰੂਰੀ ਹੁੰਦਾ ਅਤੇ ਉਸ ਸੰਬੰਧੀ ਆਪਾਂ ਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਇਹ ਵੀਡੀਓ ਆਪਣੀ ਸੱਜਣੋ ਤੁਹਾਨੂੰ ਦੱਸਣ ਦੀ ਸੀਗੀ ਇੰਨੀ ਕੁ, ਅਤੇ ਵੀਡੀਓ ਕਿਸ ਤਰ੍ਹਾਂ ਲੱਗੀ ਤੁਸੀਂ ਕਮੈਂਟ ਕਰਕੇ ਦੱਸਿਆ ਜੀ। ਬਾਕੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ 'ਤੇ ਨਵੇਂ ਆਉਂਦੇ ਆ ਉਹ ਫੋਲੋ ਕਰ ਲਿਆ ਕਰੋ, ਅਤੇ ਜਿਹੜੇ YouTube 'ਤੇ ਆਉਂਦੇ ਨਵੇਂ ਉਹ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਸੱਜਣੋ ਅੱਸੀ ਤੋਂ ਤਰਾਸੀ ਪਰਸੈਂਟ ਸੱਜਣ ਇਹੋ ਜਿਹੇ ਜਿਹੜੇ ਇਕੱਲੇ ਵੀਡੀਓ ਵਾਚ ਕਰਦੇ ਆ, ਬਟ ਆਪਣੇ ਪੇਜ ਨੂੰ ਅਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸੋ ਸੱਜਣਾਂ ਨੂੰ I do humble request ਵੀ ਆਪਣੇ ਫੇਸਬੁੱਕ ਪੇਜ ਅਤੇ YouTube channel ਨੂੰ ਸਬਸਕ੍ਰਾਈਬ ਅਤੇ ਫੋਲੋ ਕਰਨਾ, ਕਿਉਂਕਿ ਆਪਣਾ ਮੇਨ ਮੋਟਿਵ ਹੁੰਦਾ ਸੱਜਣੋ ਤੁਹਾਡੇ ਤਾਈਂ ਜਾਣਕਾਰੀ ਵਾਲੀਆਂ ਨੌਲੇਜੇਬਲ ਵੀਡੀਓ ਤੁਹਾਡੇ ਤਾਈਂ ਆਪਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਣਾ। ਧੰਨਵਾਦ ਸਾਰੇ ਸੱਜਣਾਂ ਦਾ ਵੀਡੀਓ ਅਖੀਰ ਤੱਕ ਦੇਖਣ ਲਈ। ਵੀਡੀਓ ਦਾ ਆਪਾਂ ਅੰਤ ਕਰਦੇ ਹਾਂ, ਆਉਣ ਵਾਲੀਆਂ ਵੀਡੀਓ ਹੋਰ ਤੁਹਾਡੇ ਤਾਈਂ ਕੰਮ ਦੀਆਂ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।